ਹਾਂ ਜੀ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਪਹਿਲਾਂ ਤਾਂ ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੁਹਾਡਾ ਧੰਨਵਾਦ ਜਿਹੜੇ ਵੀਡੀਓ ਲਾਈਕ ਤੇ ਸ਼ੇਅਰ ਕਰਦੇ ਨੇ, ਧੰਨਵਾਦ, ਇਦਾਂ ਹੀ ਸਪੋਰਟ ਕਰਦੇ ਰਹੋ। ਲਓ ਫਿਰ ਇੱਕ ਨਵਾਂ ਗਾਣਾ ਆਪਾਂ ਨੇ ਲੋਕ ਤੱਥ ਲਿਖਿਆ, ਤਾਜ਼ਾ ਤਾਜ਼ਾ ਹੈ ਤਾਂ ਥੋੜ੍ਹਾ ਜਿਹਾ ਗਿੱਲਾ ਹੀ ਹੈ, ਚਲੋ ਕੋਈ ਗੱਲ ਨਹੀਂ, ਠੀਕ ਹੈ ਫਿਰ। ਲਓ ਸੁਣੋ ਫਿਰ। ਓਏ ਖਾਧਾ ਔਲੇ ਦਾ ਤੇ ਯਾਰੋ ਕਿਹਾ ਸਿਆਣੇ ਦਾ, ਓ ਵੇਲਾ ਹੱਥੋਂ ਲੰਘਿਆ ਫਾਇਦਾ ਕੀ ਪਛਤਾਣੇ ਦਾ, ਓ ਵੇਲਾ ਹੱਥੋਂ ਲੰਘਿਆ ਫਾਇਦਾ ਕੀ ਪਛਤਾਣੇ ਦਾ। ਓ ਬੰਦਾ ਧੋਖਾ ਖਾਂਦੇ ਅਕਲ ਤੋਂ ਕੱਚੇ ਕੰਨਾਂ ਦੇ, ਓ ਘਰ ਪੱਟ ਬਹਿੰਦੇ ਬੰਦੇ ਠਰਕੀ ਯਾਰੋ ਰੰਨਾਂ ਦੇ, ਓ ਘਰ ਪੱਟ ਬਹਿੰਦੇ ਬੰਦੇ ਯਾਰੋ ਠਰਕੀ ਰੰਨਾਂ ਦੇ। ਓ ਗੁੜ ਚੋਰੀ ਦਾ ਖਾਂਦੇ, ਜਿਹੜੇ ਗੁੜ ਚੋਰੀ ਦਾ ਖਾਂਦੇ, ਕੀ ਤੀਵੀਂ ਘੱਟ ਗੁਜ਼ਾਰੂਗੀ? ਅੱਜ ਨਹੀਂ ਤਾਂ ਕੱਲ੍ਹ ਯਾਰੋ ਚੰਦ ਚਾੜੂ ਹੀ ਚਾੜੂਗੀ। ਓਏ ਅੱਜ ਨਹੀਂ ਤਾਂ ਕੱਲ੍ਹ ਯਾਰੋ ਚੰਦ ਚਾੜੂ ਹੀ ਚਾੜੂਗੀ। ਹੋ ਦੇਣੇ ਪੈਣ ਹਰਜਾਨੇ, ਹੋ ਦੇਣੇ ਪੈਣ ਹਰਜਾਨੇ ਚੋਰਾਂ ਨੂੰ ਲਾਏ ਸੰਨਾਂ ਦੇ। ਹੋ ਘਰ ਪੱਟ ਬਹਿੰਦੇ ਬੰਦੇ ਯਾਰੋ ਠਰਕੀ ਰੰਨਾਂ ਦੇ, ਓ ਘਰ ਪੱਟ ਬਹਿੰਦੇ ਯਾਰੋ ਬੰਦੇ ਠਰਕੀ ਰੰਨਾਂ ਦੇ। ਹੋ ਝੱਟ ਬਦਲ ਨੇ ਜਾਂਦੇ, ਹੋ ਝੱਟ ਬਦਲ ਨੇ ਜਾਂਦੇ ਹੁੰਦੇ ਯਾਰ ਗਲਾਸੀ ਦੇ, ਹੋ ਝੱਟ ਬਦਲ ਨੇ ਜਾਂਦੇ ਹੁੰਦੇ ਯਾਰ ਗਲਾਸੀ ਦੇ। ਹੋ ਪਿੱਠ ਦਿਖਾ ਕੇ ਭੱਜਦੇ ਯਾਰੋ ਚਲਦੀ ਵਿੱਚ ਗੰਡਾਸੀ ਦੇ, ਹੋ ਪਿੱਠ ਦਿਖਾ ਕੇ ਭੱਜਦੇ ਚਲਦੀ ਵਿੱਚ ਗੰਡਾਸੀ ਦੇ। ਹੋ ਜਗਤਾਰ ਪਿੱਛੇ ਹਟ ਜਾਂਦੇ, ਹੋ ਜਗਤਾਰ ਪਿੱਛੇ ਹਟ ਜਾਂਦੇ ਖੜਕੇ ਸੁਣ ਕੇ ਗੰਨਾਂ ਦੇ, ਬਈ ਖੜਕੇ ਸੁਣ ਕੇ ਗੰਨਾਂ ਦੇ। ਹੋ ਘਰ ਪੱਟ ਬਹਿੰਦੇ ਬੰਦੇ ਠਰਕੀ ਜਿਹੜੇ ਰੰਨਾਂ ਦੇ, ਹੋ ਘਰ ਪੱਟ ਬਹਿੰਦੇ ਠਰਕੀ ਬੰਦੇ ਜਿਹੜੇ ਰੰਨਾਂ ਦੇ। ਸੋ ਧੰਨਵਾਦ ਵੀਰੋ, thank you.